ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਨਜ਼ਰਬੰਦ ਬਿਕਰਮ ਮਜੀਠੀਆ ਨੂੰ ਉਹਨਾਂ ਦੀ ਧਰਮਪਤਨੀ ਗਨੀਵ ਕੌਰ ਮਜੀਠੀਆ ਮਿਲਣ ਲਈ ਪੁੱਜੇ। ਉਹਨਾਂ ਦੇ ਵਕੀਲ ਦਮਨਵੀਰ ਸਿੰਘ ਸੋਬਤੀ ਵੀ ਪਹੁੰਚੇ, ਜੋ ਕਿ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ 'ਚ ਕਰੀਬ ਸਾਢੇ ਗਿਆਰਾਂ ਵਜੇ ਦਾਖਲ ਹੋਏ ਅਤੇ ਇੱਕ ਘੰਟੇ ਤੋਂ ਘੱਟ ਸਮੇਂ ਮੁਲਾਕਾਤ ਕਰਨ ਤੋਂ ਬਾਅਦ ਜਿਵੇਂ ਹੀ ਉਹ ਜੇਲ੍ਹ ਤੋਂ ਬਾਹਰ ਆਏ, ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਸਰਕਾਰ ਤੇ ਜੇਲ੍ਹ ਪ੍ਰਸ਼ਾਸਨ ਦੀ ਆਲੋਚਨਾ ਕੀਤੀ। ਗਨੀਵ ਕੌਰ ਮਜੀਠੀਆ ਨੇ ਪੰਜਾਬ ਸਰਕਾਰ ਤੇ ਸ਼ਬਦੀ ਵਾਰ ਕਰਦੇ ਹੋਏ ਮਜੀਠੀਆ ਦੀ ਜਾਨ ਨੂੰ ਖਤਰਾ ਦੱਸਿਆ। ਉਹਨਾਂ ਦੇ ਜ਼ਿੰਮੇਵਾਰ ਡੀਜੀਪੀ, ਏਡੀਜੀਪੀ ਅਤੇ ਜੇਲ੍ਹ ਸੁਪਰਡੈਂਟ ਜ਼ਿੰਮੇਵਾਰ ਹੋਣਗੇ, ਇਹ ਗੱਲ ਆਖੀ ਹੈ। ਜੇਕਰ ਮਜੀਠੀਆ ਨੂੰ ਕੁਝ ਵੀ ਹੁੰਦਾ ਹੈ ਤਾਂ ਸਿੱਧੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਉਹ ਕਹਿੰਦੇ ਨੇ ਕਿ ਮਾਨਯੋਗ ਹਾਈ ਕੋਰਟ ਵੱਲੋਂ ਜੋ ਟਿੱਪਣੀ ਕੀਤੀ ਗਈ ਹੈ, ਉਸ ਤੋਂ ਪੰਜਾਬ ਸਰਕਾਰ ਨੂੰ ਸਬਕ ਲੈਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਉਹ ਕਾਫੀ ਫਿਕਰਮੰਦ ਨੇ ਕਿ ਬਿਕਰਮ ਮਜੀਠੀਆ ਨੂੰ ਲੈ ਕੇ ਜਿਸ ਤਰ੍ਹਾਂ ਦੀ ਧਮਕੀ ਸਾਹਮਣੇ ਆਈ ਹੈ, ਜਿਸ ਦੇ ਲਈ ਉਹਨਾਂ ਦੀ ਸੁਰੱਖਿਆ ਲਈ ਪੁਖਤਾ ਪ੍ਰਬੰਧ ਕਰਨਾ ਜ਼ਰੂਰੀ ਬਣਦਾ ਹੈ। ਇਸ ਮੌਕੇ ਬਿਕਰਮ ਮਜੀਠੀਆ ਦੇ ਵਕੀਲ ਦਮਨਵੀਰ ਸਿੰਘ ਸੋਬਤੀ ਨੇ ਕਿਹਾ ਕਿ ਮਾਨਯੋਗ ਅਦਾਲਤ ਦੇ ਫੈਸਲੇ ਦੇ ਬਾਵਜੂਦ ਵੀ ਜੇਲ੍ਹ ਸੁਪਰਡੈਂਟ ਇੰਦਰਜੀਤ ਸਿੰਘ ਕਾਹਲੋਂ ਵੱਲੋਂ ਉਹਨਾਂ ਦੀ ਮੁਲਾਕਾਤ ਡਿਪਟੀ ਸੁਪਰਡੈਂਟ ਦੇ ਕਮਰੇ ਵਿੱਚ ਕਰਵਾਉਣ ਸਮੇਂ ਕੈਮਰੇ ਲਗਾਏ ਗਏ ਸਨ। ਉਹਨਾਂ ਇਹ ਵੀ ਦੋਸ਼ ਲਗਾਇਆ ਕਿ ਮਜੀਠੀਆ ਦੀ ਬੈਰਕ ਦੇ ਬਾਹਰ ਲਗਾਏ ਗਏ ਕੈਮਰਿਆਂ ਦੀ ਨਿਗਰਾਨੀ ਅਰਵਿੰਦ ਕੇਜਰੀਵਾਲ ਦੀ ਟੀਮ ਅਤੇ ਭਗਵੰਤ ਮਾਨ ਦੀ ਟੀਮ ਕਰ ਰਹੀ ਹੈ, ਜੋ ਕਿ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਖੜੇ ਕਰਦੇ ਨੇ। ਉਹਨਾਂ ਨੇ ਇਸ ਗੱਲ ਤੇ ਵੀ ਸਵਾਲ ਖੜੇ ਕੀਤੇ ਕਿ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਅੰਦਰ ਹੀ ਆਈਸੋਲੇਟ ਕੀਤਾ ਗਿਆ, ਜਦੋਂ ਕਿ ਧਮਕੀ ਵੀ ਉਹਨਾਂ ਨੂੰ ਹੀ ਆਈ ਹੈ। ਉਹਨਾਂ ਕਿਹਾ ਕਿ ਮਜੀਠੀਆ ਸਰਕਾਰ ਤੇ ਜੇਲ੍ਹ ਪ੍ਰਸ਼ਾਸਨ ਦੇ ਧੱਕੇ ਦੇ ਬਾਵਜੂਦ ਵੀ ਚੜ੍ਹਦੀ ਕਲਾ 'ਚ ਨੇ। ਇਸ ਤੋਂ ਇਲਾਵਾ ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ ਤੇ ਵਕੀਲ ਨੇ ਕੀ ਕੁਝ ਕਿਹਾ ਹੈ, ਤੁਸੀਂ ਇੱਕ ਵਾਰ ਖੁਦ ਸੁਣੋ।
ਅਹ ਦੇਖੋ, ਛੇ ਮਹੀਨੇ ਹੋ ਗਏ ਹੈ ਜਦ ਤੱਕ ਮੈਂ ਅਹ, ਪਿਛਲੀ ਵਾਰੀ ਜਦ ਮਿਲੀ ਸੀਗੀ। ਸਰਕਾਰ ਨੇ ਪੂਰਾ ਧੱਕਾ ਕੀਤਾ ਹੋਇਆ ਹੈ। ਜਿੰਨੇ ਫੰਡਾਮੈਂਟਲਸ ਰਾਈਟਸ ਨੇ ਇਹਨਾਂ ਦੇ, ਜਿੰਨੇ ਵੀ ਇਹਨਾਂ ਦੇ ਹਿਊਮਨ ਰਾਈਟਸ ਨੇ, ਸਾਰਿਆਂ ਦੀ ਵਾਇਲੇਸ਼ਨ ਕੀਤੀ ਹੈ। ਤੇ ਅਹ, ਕਿੰਨੇ ਕਤਲ ਹੋ ਚੁੱਕੀ ਹੈ ਜੇਲ੍ਹਾਂ 'ਚ, ਸਾਰਿਆਂ ਨੂੰ ਪਤਾ ਹੈ। ਸਿੱਧੂ ਮੂਸੇਵਾਲੇ ਦਾ ਜਿਹੜਾ ਹੋਇਆ ਸੀ, ਉਹ ਵੀ ਸਿਕਿਉਰਿਟੀ ਵਿਦਡਰਾ ਕਰਨ ਕਰਕੇ, ਉਹਦੀ ਕਰਕੇ ਸਾਰਿਆਂ ਨੂੰ ਬੜਾ, ਸਾਨੂੰ ਪਰਿਵਾਰ ਨੂੰ ਬੜੀ ਫਿਕਰ ਹੈ ਕਿ ਕਿ ਇਹ ਇਸ ਪ੍ਰਸਾਸ਼ਨ ਨੇ ਪਤਾ ਨਹੀਂ ਕੀ ਕਰਨਾ ਹੈ ਉਹਨਾਂ ਨਾਲ। ਜਿੰਨਾ ਧੱਕਾ ਇਹਨਾਂ ਨੇ ਕੀਤਾ ਹੈ ਵਾਇਲੇਸ਼ਨਸ ਕਰਕੇ, ਉਹ ਤਾਂ ਸਾਰਿਆਂ ਦੇ ਸਾਹਮਣੇ ਹੈ।
ਜਿਹੜੀ ਜਿਹੜੀ ਧਮਕੀ ਮਿਲੀ ਹੈ ਬੱਬਰ ਇੰਟਰਨੈਸ਼ਨਲ ਵੱਲੋਂ ਜੋ ਜਾਨੋਂ ਮਾਰਨ ਦੀ, ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਸਾਹਿਬ ਨੂੰ?
ਇਹ ਤਾਂ ਮੈਂ- ਮੈਨੂੰ ਲੱਗਦਾ ਕਿ ਸਰਕਾਰ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ। ਹੁਣ ਹਾਈ ਕੋਰਟ ਤੇ ਵੀ ਆਰਡਰ ਹੋ ਗਏ ਨੇ।
ਹੂੰ ਹੂੰ
ਮੈਂ ਹਾਈ ਕੋਰਟ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਟਰਵੀਨ ਕਰਕੇ ਸਿਚੁਏਸ਼ਨ ਨੂੰ ਸੰਭਾ- ਸੰਭਾਲਿਆ ਤੇ ਅਮ, ਨਹੀਂ ਤਾਂ ਸਰਕਾਰ ਦੀ ਜਿਹੜੀ ਮਨਸਾ ਸੀਗੀ, ਉਹ ਤਾਂ ਸਾਰਿਆਂ ਦੇ ਸਾਹਮਣੇ ਹੈ।
ਹੂੰ ਤੁਹਾਡੇ ਵੱਲੋਂ ਵੀ ਪਟੀਸ਼ਨ ਪਾਈ ਗਈ ਸੀ ਹਾਈ ਕੋਰਟ ਵੱਲੋਂ, ਪਰ ਅਜੇ ਤੱਕ ਕੋਈ ਸਰਕਾਰ ਨੇ ਵੀ ਨਹੀਂ ਜਵਾਬ ਦਿੱਤਾ, ਕਹਿੰਦੇ ਵੀ ਠੀਕ ਨੇ, ਡਾਇਰੈਕਸ਼ਨ ਦਿੱਤੀ ਗਈ ਸੀ ਉਦੋਂ।
ਸਰਕਾਰ ਨੂੰ ਕੋਈ ਫਿਕਰ ਨਹੀਂ ਕਿਸੇ ਦੀ ਤੇ ਮਜੀਠਾ ਫੈਮਿਲੀ ਦੀ, ਬਾਦਲ ਫੈਮਿਲੀ ਦੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਬੰਦੇ ਨਾਲ ਜੇ ਕੁਝ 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 ਹੁੰਦਾ ਹੈ, ਸਾਨੂੰ ਛੱਡੋ, ਉਹ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ।
ਹੂੰ
ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਦੀ ਫਿਕਰ ਨਹੀਂ ਕਰ ਸਕਦੀ, ਉਹ ਸਾਡੀ ਕੀ ਫਿਕਰ ਕਰੂਗੀ?
ਥ੍ਰੈਟ ਨੂੰ ਲੈ ਕੇ ਮਜੀਠੀਆ ਸਾਹਿਬ ਨਾਲ ਗੱਲ ਹੋਈ ਆ, ਕੀ ਕਹਿੰਦੇ, ਕੀ ਕਿਹਾ ਉਹਨਾਂ ਨੇ?
ਫਿਕਰ ਤਾਂ ਸਾਰਿਆਂ ਨੂੰ ਹੈ, ਉਹਨਾਂ ਨੂੰ ਵੀ ਹੈ, ਸਾਨੂੰ ਵੀ ਹੈ, ਸਾਰੇ ਪਰਿਵਾਰ ਨੂੰ ਕਿੰਨੀ ਫਿਕਰ ਹੈ। ਉਹਨੇ ਮਾਤਾ ਜੀ ਨੂੰ, ਮਾਤਾ ਜੀ ਦਾ ਸੋਚੋ, ਛੋਟੇ ਬੱਚੇ ਨੇ ਸਾਡੇ, ਕੌਣ ਜ਼ਿੰਮੇਵਾਰ ਹੋਊਗਾ? ਸਿੱਧਾ ਸਰਕਾਰ, ਡੀਜੀਪੀ ਸਾਹਿਬ, ਏਡੀਜੀਪੀ ਜੇਲਸ, ਹੁਣ ਹਾਈ ਕੋਰਟ ਨੇ ਵੀ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਹੈ।
ਤੁਹਾਨੂੰ ਕੀ ਤੁਹਾਨੂੰ ਕੀ ਲੱਗਦਾ ਜੀ, ਤੁਸੀਂ ਮਿਲ ਕੇ ਆਏ ਹੋ ਅੰਦਰ, ਸੇਫਟੀ ਪਰਪਸ ਕੀ ਗੱਲ ਹੋਈ ਹੈ ਤੁਹਾਡੀ ਮਜੀਠੀਆ ਜੀ?
ਕੀ ਹੁਣ ਉਮੀਦ ਲੱਗਦੀ ਆ?
ਸੇਫਟੀ ਪਰਪਸ ਨਾਲ ਉਹੀ ਤਾਂ ਮੈਂ ਕਹਿ ਰਹੀ ਹਾਂ, ਸਾਰਿਆਂ ਨੂੰ ਫਿਕਰ ਹੈ, ਕਿਉਂਕਿ ਇਸ ਇਸ ਸਰਕਾਰ ਤੇ ਕਿਸੇ ਨੂੰ ਭਰੋਸਾ ਨਹੀਂ, ਸਾਨੂੰ ਤਾਂ ਬਿਲਕੁਲ ਨਹੀਂ ਹੈ।
ਹੁਣ ਹਾਈ ਕੋਰਟ ਨੇ
ਇਹ ਕੋਈ ਕੰਡੈਮਡ ਕ੍ਰਿਮੀਨਲ ਹੈ? ਅੰਡਰ ਟ੍ਰਾਇਲ ਨੂੰ ਤੁਸੀਂ ਆਈਸੋਲੇਟ ਕਰ ਸਕਦੇ ਹੋ? ਗੈਂਗਸਟਰ ਨੂੰ ਤੁਸੀਂ ਕਿਸੇ ਨੂੰ ਆਈਸੋਲੇਟ ਨਹੀਂ ਕੀਤਾ। ਤੁਸੀਂ ਉਹਨੂੰ ਹਰ ਉਹਦਾ ਜਿਹੜਾ ਸਟੈਪ ਹੈ, ਉਹ ਅੱਖਾਂ ਬੈਟ ਕਰਦਾ, ਉਹ ਸਰਵੇਲੈਂਸ 'ਚ ਹੈ। ਮੈਂ ਤੁਹਾਨੂੰ ਯਕੀਨੀ ਦੱਸ ਸਕਦਾ ਕਿ ਪ੍ਰਾਈਵੇਟ ਬੰਦੇ, ਅਨਆਥੋਰਾਈਜ਼ਡ ਬੰਦੇ ਅਰਵਿੰਦ ਕੇਜਰੀਵਾਲ ਦੇ ਸੈਡਿਸਟਿਕ ਪਲੇਜਰ ਵਾਸਤੇ, ਭਗਵੰਤ ਮਾਨ ਦੇ ਸੈਡਿਸਟਿਕ ਪਲੇਜਰ ਵਾਸਤੇ ਇਹ ਕੈਮਰਾਜ਼ ਨੂੰ ਵਿਊ ਕਰ ਰਹੇ ਹੈ। ਸਾਡੀ ਐਪਰੀਹੈਂਸ਼ਨ ਹੈ ਕਿ ਇਹ ਮੋਰਫ ਕਰਨਗੇ ਔਰ ਇਹਨਾਂ ਨੇ ਹਰ ਫੰਡਾਮੈਂਟਲ ਰਾਈਟ ਜਿਹੜਾ ਹੈ ਵਾਇਲੇਟ ਕੀਤਾ। ਜਿਹੜੇ ਬੰਦੇ ਨੂੰ ਖਤਰਾ ਹੈ, ਤੁਸੀਂ ਉਹਦੇ ਵਾਸਤੇ ਜੇਲ੍ਹ ਵਿਦਇਨ ਜੇਲ੍ਹ ਬਣਾ ਦਿੱਤੀ। ਤੁਸੀਂ ਜੇਲ੍ਹ ਦੇ ਅੰਦਰ ਕਿੰਨੀ ਕੁ ਲਿਬਰਟੀ ਤੇ ਕਿੰਨੀ ਕੁ ਫਰੀਡਮ ਹੁੰਦੀ ਹੈ? ਕਰਟੇਲਡ ਹੁੰਦੀ ਨਾ ਜੀ। ਉਹਦੇ ਬਿਯੋਂਡ ਵੀ ਤੁਸੀਂ ਬੰਦੇ ਨੂੰ ਚੌਵੀ ਘੰਟੇ ਆਈਸੋਲੇਸ਼ਨ 'ਚ ਰੱਖਿਆ ਹੋਇਆ। ਇਹ ਗਾਰਬ ਜਿਹੜਾ ਤੁਸੀਂ ਰੱਖਿਆ ਨਾ ਕਿ ਸਿਕਿਉਰਿਟੀ ਵਾਲਾ ਇਸ਼ੂ, ਨਲਾਇਕੀ ਤਾਂ ਤੁਹਾਡੀ ਹੈ, ਪਨਿਸ਼ਮੈਂਟ ਕਿਹਨੂੰ ਦਿੱਤੀ ਜਾ ਰਹੀ ਹੈ? ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ। ਪਰ ਇਹਨਾਂ ਗੱਲਾਂ ਨਾਲ ਉਹਦਾ ਮਨੋਬਲ ਨਹੀਂ ਟੁੱਟਦਾ। ਉਹ ਸਾਨੂੰ ਇਹ ਦੱਸ ਕੇ ਆਏ ਨੇ ਕਿ ਉਹ ਚੜ੍ਹਦੀ ਕਲਾ 'ਚ ਨੇ ਔਰ ਗੁਰੂ ਸਾਹਿਬ ਦੀ ਪੂਰੀ ਮਿਹਰ, ਨੰਬਰ ਇੱਕ ਇਸ਼ੂ। ਔਰ ਸ਼ੁਕਰ ਹੈ ਆਨਰੇਬਲ ਕੋਰਟਸ ਦਾ, ਇਹਨਾਂ ਨੇ ਟਿਲ ਦਾ ਜ਼ੋਰ ਲਾ ਲਿਆ ਕਿ ਪਰਿਵਾਰ ਨੂੰ ਨਾ ਮਿਲ ਸਕੇ, ਦੇਖ ਨਾ ਸਕੇ। ਇਹਨਾਂ ਨੇ ਜਦ ਆਨਰੇਬਲ ਕੋਰਟਸ ਕਹਿੰਦੇ ਸੀਗੇ ਕਿ ਐਕਟ ਐਸ ਪਰ ਲਾਅ, ਇਹਨਾਂ ਨੇ ਲਾਅ ਨੂੰ ਟਵੀਕ ਕੀਤਾ, ਇਹਨਾਂ ਨੇ ਲਾਅ ਨੂੰ ਮੈਨੀਪੂਲੇਟ ਕੀਤਾ, ਜਦ ਤੱਕ ਸਪੈਸੀਫਿਕ ਡਾਇਰੈਕਸ਼ਨ ਨਹੀਂ ਆਈ ਹੈ ਕਿ ਤੁਸੀਂ ਸਲਾਖਾਂ ਤੋਂ ਬਿਯੋਂਡ ਨਹੀਂ ਮਿਲਾਣਾ। ਅੱਜ ਇਹਨਾਂ ਨੇ ਸਾਨੂੰ ਡਿਪਟੀ ਸੁਪਰਡੈਂਟ ਸਾਹਿਬ ਦੇ ਦਫ਼ਤਰ 'ਚ ਕੋਈ ਪੌਣੇ ਬਾਰਾਂ, ਗਿਆਰਾਂ ਚਾਲੀ ਤੇ ਮਿਲਾਇਆ ਜੀ। ਮਗਰੋਂ ਪਿੱਛੇ ਪਿੱਛੇ ਏਡੀਜੀ ਸਾਹਿਬ ਭੱਜੇ ਆਏ ਅੰਦਰ ਕਿ ਦੇਖੋ, ਵੱਧ ਨਹੀਂ, ਇੱਕ ਮਿੰਟ ਵੱਧ ਨਹੀਂ ਹੋ ਗਿਆ। This is the kind of pressure on the police officers of the highest level. ਉਸਨੇ ਮੁਲਾਕਾਤ ਆਪ ਦੀ ਐਂਟਰੀ ਉਸ ਟਾਈਮ ਤੇ ਕੀਤੀ ਜਿਹੜੀ ਸਾਡੀ ਮੁਲਾਕਾਤ ਨੂੰ ਲੈਪਸ ਕਰ ਰਹੀ ਸੀ, ਓਵਰਲੈਪ ਕਰ ਰਹੀ ਸੀ। ਇਹ ਕਾਦੇ ਵਾਸਤੇ ਸੀ? ਨੰਬਰ ਇੱਕ।
ਤੇ ਤੇ ਹੁਣ ਜਿਹੜਾ ਹੈਗਾ ਕੋਰਟ ਵੱਲੋਂ ਜੋ ਫੈਸਲਾ ਆ ਰਿਹਾ ਹੈਗਾ, ਕੀ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਬੈਰਕ ਚੇਂਜ ਹੋਏਗੀ?
ਨਹੀਂ, ਬੈਰਕ ਚੇਂਜ, ਉਹਨਾਂ ਦੀ ਸਿਕਿਉਰਿਟੀ ਮੇਨਟੇਨ ਕਰੋ।
ਹਾਂ।
ਤਿੰਨ ਅਫਸਰਾਂ ਦੀ ਰਿਸਪੌਂਸਿਬਿਲਟੀ ਹੈ। ਨੰਬਰ ਇੱਕ ਜਿਹੜੇ ਅੱਜ ਅੰਦਰ ਵੜੇ ਨੇ, ਏਡੀਜੀ ਪ੍ਰਿਜ਼ਨਸ, ਨੰਬਰ ਦੋ ਇੱਕ ਆਈਜੀ ਪ੍ਰਿਜ਼ਨਸ ਨੇ, ਨੰਬਰ ਤਿੰਨ ਜਿਹੜਾ ਇੱਥੇ ਦਾ ਇੰਚਾਰਜ ਹੈ ਕਾਲੋਂ।
It is his responsibility. ਮੌਕੇ ਦਾ ਅਫਸਰ ਉਹ ਹੈ। ਅੱਜ ਫਿਰ ਉਹਨਾਂ ਨੇ, ਕਾਹਲੋਂ ਸਾਹਿਬ ਨੇ ਕਿਹਦੇ ਕਹਿਣ ਤੇ, ਮੈਨੂੰ ਦੱਸੋ, ਅੱਜ ਇੱਕ ਕੰਟੈਂਪਟ ਕੀਤੀ ਹੈ ਕੋਰਟ ਦੀ ਕਿ ਅੱਜ ਉਹਨਾਂ ਨੇ ਸਾਡੇ ਜਿੱਥੇ ਮੀਟਿੰਗ ਰੂਮ ਸੀ, ਉੱਥੇ ਫਿਰ ਕੈਮਰਾ ਲਾਤਾ, and that camera is new, ਪਹਿਲਾਂ ਨਹੀਂ ਸੀ। ਡਿਪਟੀ ਸੁਪਰਡੈਂਟ ਦੇ ਦਫ਼ਤਰ 'ਚ ਅੱਜ ਕੈਮਰਾ ਲਾਇਆ ਹੋਇਆ ਸੀ, ਉਹ ਸਾਨੂੰ ਦੇਖ ਰਹੇ ਸੀ, ਪ੍ਰਾਈਵੇਟ ਬੰਦੇ ਦੇਖ ਰਹੇ ਹੈ। ਉਹ ਕੈਮਰੇ 'ਚ ਸਾਨੂੰ ਐਪਰੀਹੈਂਸ਼ਨ ਹੈ, ਮਾਈਕ ਲੱਗਿਆ ਹੋਇਆ ਹੈ ਔਰ ਡਾਇਰੈਕਸ਼ਨ ਨੇ ਆਨਰੇਬਲ ਕੋਰਟ ਦੀ ਕਿ ਇਹੋ ਜਿਹੀ ਕੋਈ ਹਰਕਤ ਜਿਹੜੀ ਤੁਸੀਂ ਕਰਦੇ ਹੋ, ਉਹ ਨਹੀਂ ਕਰਨੀ ਚਾਹੀਦੀ।
ਫਿਰ ਸਿਕਿਉਰਿਟੀ ਤਾਂ ਕੋਈ ਨਹੀਂ ਰਹੀ ਸਿਕਿਉਰਿਟੀ।
ਇਹਨਾਂ ਨੇ ਅੱਜ ਕੀਤੀ। ਸਿਕਿਉਰਿਟੀ ਦੇ ਨਾਂ ਤੇ ਉਹਦੇ ਗਾਰਡ ਤੇ ਉਹਨਾਂ ਨੂੰ ਹੋਰ ਪਰੇਸ਼ਾਨ ਕੀਤਾ ਜਾ ਰਿਹਾ, ਆਈਸੋਲੇਸ਼ਨ 'ਚ ਰੱਖਿਆ ਜਾ ਰਿਹਾ। ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਹੁਣ ਤੁਹਾਡੀ ਰਿਸਪੌਂਸਿਬਿਲਟੀ ਹੈ that no loss should be caused to him, ਨਹੀਂ ਤਾਂ ਤੁਸੀਂ ਪਰਸਨਲੀ ਲਾਇਬਲ ਹੋ। ਇਸ ਤੋਂ ਸਟ੍ਰਿਕਟ ਤੇ direct directions honourable high court ਤੋਂ ਨਹੀਂ ਆ ਸਕਦੀ ਸੀਗੀਆਂ।
ਮਜੀਠੀਆ ਸਾਹਿਬ ਇਕੱਲੇ ਬੈਰਕ 'ਚ ਨੇ ਜਾਂ ਹੋਰ ਵੀ ਇਹਨਾਂ ਦੇ ਨਾਲ ਕੋਈ ਅ, ਰੱਖੇ ਹੋਏ ਨੇ?
ਸਰ, ਇਹ ਜਿਹੜੀ ਓਵਰ ਸੈਂਸਿਟਿਵ ਗੱਲਾਂ ਨੇ, ਜਿੰਨੀ ਕੁ ਮੈਨੂੰ ਨੌਲੇਜ ਹੈ ਉਹ ਵੀ ਮੈਂ I will prevent myself from sharing it with you, ਪਰ ਸਿਚੁਏਸ਼ਨ ਬਹੁਤ ਗ੍ਰਿਮ ਹੈ ਜੀ।